ਬੱਕਰੀ ਮੰਡੀ ਤੇ ਲਾਈਵ ਸੌਦਾ ਚੱਲ ਰਿਹਾ ਗਾ, ਕਰਦੇ ਆ ਬਾਈ ਨਾਲ ਗੱਲਬਾਤ।
ਹੋਵੇ ਨਾ ਹੋਵੇ ਤੇਰੀ ਦੋ ਦੰਦ
ਕੈ ਦੰਦ ਆ ਜੀ?
ਦੋ ਦੰਦ।
ਕੀ ਮੰਗਦਾ ਜੀ ਇਹਦਾ?
ਆ, ਚਾਰ ਦੰਦ ਆ
ਆ ਆ ਵੀ ਦੋ ਹੀ ਆ, ਸਮਝ ਲਾ
ਤੂੰ ਪਹਿਲਾਂ ਪਸੰਦ ਕਰ ਮਾਲ ਕਿੰਨੇ ਲੈਣੇ।
ਚੱਲ ਦੋ ਹੀ ਆ ਵੀ।
ਕੱਢਦੀ ਵਾਲੇ।
ਉਹਦੀਆਂ ਨੇ।
ਆ ਸੁਣਦੀ ਆ ਬਾਈ, ਆ ਚਾਰ ਮਹੀਨੇ ਦੀ।
ਅੱਛਾ, ਆਹਾ।
ਆਹ ਦੇ ਇਹਦਾ ਬੱਚਾ ਪਹਿਲਾਂ ਸੂਈ ਹੋਈ ਹੈ, ਉਹਨੇ ਜਾਣਾ ਦੋਨੇ ਲੈ ਜਾ ਤੇ।
ਅੱਛਾ,
ਹੁਣ ਕਿਸ ਵਿੱਚ ਇਹ ਹੁਣ ਕਿਵੇਂ ਖਾਲੀ ਹੈ?
ਹੈਂ ਹੁਣ ਇਹ ਖਾਲੀ
ਉਹ ਉਹ ਗੱਬਣਾ ਆ, ਗੱਬਣਾ, ਦੋ ਗੱਬਣਾ।
ਕੋਈ ਨੁਕਸ ਨਾ ਪਈ। ਆ ਚਾਰ ਮਹੀਨੇ ਦੀ, ਸਵਾ ਚਾਰ ਮਹੀਨੇ ਦੀ ਉਹ ਤਾਂ ਹਾਜ਼ਰੀ ਬਸਾ ਨਾ ਲਾਹੇ ਚਾਰ ਨਾ ਹੋਈ ਬਈ ਉਧਾਰ ਬਾਅਦ ਘਰ ਜੇ ਆਪਣੀ ਸਾਦਾ ਆ ਗਿਆ ਫਿਰ।
ਕੋਈ ਨਾ, ਫੇਰ ਦੇਖਾਂਗੇ, ਫਿਰ ਤਾਂ ਹੱਕ ਵੀ ਹੈ।
ਹਾਂ, ਫੇਰ ਤਾਂ ਮਾਰ ਲਾਂਗੇ।
ਆਦਾ ਪੱਠਾ ਹੈ।
ਆ ਵੀ ਪੱਠਾ ਦੋ ਦਾ
ਨਾ, ਹਾਂ ਤਾਂ ਗੱਬਣ ਗੁੱਬਣ ਵੀ ਨਹੀਂ।
ਕਿਹੜੀ
ਉਹ ਤਾਂ ਕਹੀ ਜਾਂਦੇ ਡੇਢ ਮਹੀਨੇ ਦੀ ਭਾਈ ਉਹ
ਆ ਡੇਢ ਮਹੀਨੇ ਦੀ ਗਿਆ ਬਾਈ ਤੈਨੂੰ, ਹੋਵੇ ਨਾ ਹੋਵੇ ਤੇਰੀ ਕਿਸਮਤ, ਜਿਹੜੀ ਦੇਖਦੀ ਆ ਉਹ ਆਪਣੇ ਸਾਹਮਣੇ ਵੇਖ।
ਕਿਸਮਤ।
ਕੀ ਮੰਗਦੇ ਹੋ ਬਾਈ?
ਕੁਆਲਿਟੀ ਚੈੱਕ ਕਰ ਲੈ, ਕਿਹੜੀ ਕਿਹੜੀ ਪਿੱਠ ਆ ਉਹ ਦੇਖ।
ਕਿਹੜੀ ਦਾ ਕਿ ਤਿੰਨਾਂ ਦਾ ਕਿ ਇੱਕ ਦਾ ਕਿ ਦੋ ਦਾ?
ਇੱਕ ਆਹਾ ਆ ਵੀ ਦੇਖ ਲਾਂਗੇ।
ਹਾਂ, ਅੱਛਾ, ਪਸੰਦ
ਦੇਖ ਲਾਂਗੇ। ਨਹੀਂ,
ਫਿਰ ਉਹਨਾਂ
ਕਰ
ਪਹਿਲਾਂ
ਤਿੰਨਾਂ ਦਾ ਸੌਦਾ ਫਿਰ
ਪਸੰਦ।
ਸੌਦਾ ਹੋ ਜਾਊ।
ਆਹੋ, ਫਿਰ ਆਹ ਵੀ ਤੇ ਦੱਸ ਦੇ ਤਿੰਨਾਂ ਦਾ ਤੂੰ,
ਉਹ ਤਾਂ ਜਿਹੇ ਜਿਹਾ ਮਾਲ ਆ ਉਹ ਜਿਹਾ ਮੁੱਲ ਪਊ।
ਬਸ ਸਿੱਧੀ ਗੱਲ ਹੈ।
ਤਿੰਨਾਂ ਦਾ ਦੱਸ ਦੇ ਤੂੰ, ਕੱਲੀ ਕੱਲੀ ਦਾ ਦੱਸ ਦੇ ਤੂੰ, ਕੱਲੀ ਕੱਲੀ ਦਾ ਦੱਸ।
ਚੱਲ ਉਹਦਾ ਬਾਈ ਮੰਗਦੇ ਤਾਂ ਬਾਈ ਯਾਰਾਂ, ਤੈਨੂੰ ਵੀਹ ਦੀ ਦੇਵਾਂਗੇ। ਅੱਛਾ, ਕਿਹੜੀ ਪੱਟ ਹੈ ਇਹ ਦੇਖ ਲਓ ਜਿੰਨੇ ਹੈਗੇ ਤੂੰ ਆਪ।
ਠੀਕ ਹੈ, ਹੋ ਗਈ ਨਿਬੜ ਗੱਲ। ਆ ਜੀ ਨਹੀਂ ਦੱਸੋ ਫਿਰ,
ਆਹਾ,
ਇਹਨਾਂ ਚੌਦਾਂ ਚੌਦਾਂ ਹਜ਼ਾਰ, ਚੌਦਾਂ ਚੌਦਾਂ ਹਜ਼ਾਰ
ਨਾ ਤਾਂ ਧਰਨੇ ਪਊ। ਨਾ ਚਲੋ ਚਲੋ ਯਾਰ।
ਇਹਦਾ ਹੀ ਇਹਦਾ ਬੈ ਦੀ ਮਾਰ ਕੋਈ ਜਿਹੜੀ ਹੋਰ ਸੌਲੀ ਹੋ ਜਾਂਦੀ ਹੈ ਨਾ ਜੀ, ਉਹ
ਇਹਦਾ ਮਾੜਾ ਉਹ ਸੌਲੀ ਜੀ ਆ।
ਹੂੰ ਇਹ ਰਸੌਲੀ ਦਾ ਕੋਈ ਚੱਕਰ ਨਹੀਂ ਮੰਨਿਆ ਜਾਂਦਾ।
ਉਹਦਾ ਸਾਫ ਹੋ ਜਾਂਦੇ ਉਹਦਾ ਕੋਈ ਮਸਲਾ ਨਹੀਂ, ਉਹ ਤਾਂ ਬੈ ਦੀ ਮਾਰ। ਕੁਆਲਿਟੀ ਚੈੱਕ ਕਰ ਲਓ ਜੀ ਤੁਸੀਂ ਆਪ।
ਕੋਈ ਨਾ, ਚਲੋ ਚਲੋ ਮੰਗਿਆ ਹੀ ਉਹਨੇ, ਆਪਾਂ ਆਪ ਜਿੰਨਾ ਭਾਅ ਆਪਾਂ ਨੂੰ ਲੱਗਦਾ ਸਾਈਡ ਹੋ ਕੇ ਰਾਇ ਕਰੋ, ਮੈਨੂੰ ਦੱਸੋ ਕਰ ਲੈਂਦੇ ਆਪਾਂ।
ਆ ਬੰਦ ਕਰੀ ਓਏ।
ਇਹ ਜੱਜਦੇ ਆ ਤਾਂ
ਉਹ ਵੀਹ ਦੀ ਦੇ ਦਾਂਗੇ।
ਪਹਿਲਾਂ ਪਸ਼ੂ ਪਸੰਦ ਤੇਰੇ ਮੁੱਲ ਪਸੰਦ।
ਅੱਛਾ, ਆਇਆ ਫਿਰ ਦੇਖ ਲੈਂਦੇ ਹਾਂ ਗੱਲ ਕਰਕੇ।
ਚੱਲ ਚੱਲ
ਕਰ ਲਓ ਪਸੰਦ ਬਾਈ।
ਕਰਦੇ ਪਸੰਦ ਕਰਦੇ ਹੁਣ ਤਾਂ ਮੁੱਲ ਪਸੰਦ ਕਰਦੇ ਆ।
ਚੌਦਾਂ ਚੌਦਾਂ ਹਜ਼ਾਰ ਰੁਪਇਆ ਮੰਗਿਆ ਬਾਈ ਨੇ ਆ ਦੋ ਪੱਠਾਂ ਦਾ, ਬੱਕਰੀਆਂ ਦਾ। ਇੱਕ ਉਹ ਬੱਕਰੀ ਆ ਸੂਣ ਵਾਲੀ, ਉਹਦਾ ਵੀਹ ਹਜ਼ਾਰ ਰੁਪਇਆ ਮੰਗਿਆ ਗਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਨਹੀਂ ਨਹੀਂ ਬਾਈ, ਰੰਗ ਲੱਗਿਆ ਹੋਇਆ
ਰੰਗਾ ਬਾਈ ਰੰਗ ਆਹ ਦੇਖ, ਐਂ ਲੱਗ ਗਿਆ ਹੁੰਦਾ।
ਬੱਕਰੀ ਚੰਗੀ ਹੈ।
ਕਿੱਥੇ ਜਾ ਕੇ ਫਿਰ ਲਾਇਆ
ਇਹ ਜਿਹੜਾ ਮੰਡੀਆਂ ਦੇ
ਉਹ ਵੀਹ ਮੰਗ ਕੇ
ਲੈਬ
ਮਾਲਕ
ਬਾਈ ਮੰਗ ਕੇ ਵੀਹ ਕਹਿੰਦੇ ਆ।
ਸੌਦਾ
ਨਾ, ਉਹ ਜਿਵੇਂ ਐ ਫਿਰਦਾ, ਉਹ ਰਾਜਦੇ
ਬੱਕਰੀ
ਧਨੌਲਾ ਬੱਕਰਾ ਮੰਡੀ।
ਆ, ਉਹ ਆਪਦਾ ਦਾ ਮਾਰਕਾ ਲਾਉਂਦੇ ਆ।
ਘੱਟੋ ਘੱਟ ਪੰਦਰਾਂ ਪੰਦਰਾਂ ਕਰੀਬ ਨੇ। ਠੀਕ ਵੀ ਆ, ਜਾਇਜ਼ ਵੀ ਦੇ
ਚਾਰ ਤੇ ਚਾਰ ਦੀ ਤਾਂ ਹਾਜ਼ਰ ਹੈ ਜੀ।
ਹਾਂ ਬਾਈ, ਇਹ ਤਾਂ ਹਾਜ਼ਰ ਆ ਯਾਰ।
ਇਹ
ਚਾਰ ਮਹੀਨਿਆਂ ਦੀ ਇਹ ਗੱਭਣ ਹੈਗੀ ਤੇ ਬਾਈ ਨੇ ਬਾਈ ਹਜ਼ਾਰ ਰੁਪਇਆ
ਨੌ ਨੌ ਹਜ਼ਾਰ
ਦਸ ਸਾਲ ਦੀ ਭਾਣੀ ਆ।
ਮੁੱਲ ਕਰਿਆ ਗਾ ਇਹਦਾ।
ਨੌ ਨੌ ਹਜ਼ਾਰ ਛਡਾ ਕੇ।
ਜਮਾਨ ਟੈਨਸ਼ਨ ਲੈ ਲੈਣ ਦਾ ਤੈਨੂੰ ਪਹਿਲਾਂ ਹੀ ਦੱਸਿਆ ਸੀ।
ਪਤਾ ਨਹੀਂ ਬਣਾਇਆ ਹੈਲੋ,
ਕਿਸੇ ਪਾਸੇ ਮੰਗਦੇ ਬਾਈ ਆ ਵੀਹ।
ਵੀਹ ਹਜ਼ਾਰ ਰੁਪਏ।
ਆ ਜਾ ਆ ਜਾ।
ਮੰਗਦਾ ਬਾਈ ਵੀਹ ਬਾਈ ਹਜ਼ਾਰ ਆ, ਵੀਹ ਦੀ ਦਊਗਾ।
ਇਹਦਾ ਦੱਸੋ ਯਾਰ ਜੋੜੀ ਦਾ।
ਕਿਹੜੀ?
ਆ ਦੰਦ ਨੂੰ ਦੇਖ ਲੈ ਪਹਿਲਾਂ,
ਦੰਦ ਦਿਖਾਤੇ ਜੀ ਆਪਾਂ ਨੇ, ਕੋਈ ਨੁਕਸ ਹੋਇਆ ਫੇਰ ਵੀ ਘਰ ਤੱਕ ਦੀ ਜ਼ਿੰਮੇਵਾਰੀ।
ਦੋ ਦੰਦ ਆ ਨਾ।
ਹਾਂ,
ਦੋ ਦਾ ਦੰਦਾਂ ਨੀ ਯਾਰ, ਇਹ ਕੱਢਦੀ ਆ ਚਾਰ ਦੇ, ਉਹ ਦੋ ਆ ਗਈ ਹਲੇ। ਉਹ ਵੀ ਫੜ ਲਿਆ, ਦੋਨੇ ਫੜ ਕੇ ਲਿਆ ਇੱਧਰ।
ਆ ਫੜੇ।
ਉਹਦੇ ਦੇਖੋ ਨਜ਼ੀਰ, ਗੱਲ ਤਿੰਨ ਹੀ ਕਰ ਦੂੰਗਾ, ਪਰ ਹੋਣਗੇ ਭਾਅ ਨਾਲ ਭਾਈ। ਨਾ ਤੁਹਾਨੂੰ ਲਾ ਹਾਂ, ਨਾ ਤੁਹਾਨੂੰ ਲਾਸ ਹੋਵੇ ਨਾ ਇਹਨੂੰ ਲਾਸ ਹੋਵੇ ਆਪਾਂ।
ਨਹੀਂ, ਉਹ ਤਾਂ ਯਾਰ ਅਗਲੇ ਪੁੱਗਦਾ ਦੇਣਾ, ਪੁੱਗਦਾ ਲੈਣਾ। ਨਹੀਂ ਨਹੀਂ, ਉਹ ਸਾਨੂੰ ਕੋਈ ਮਸਲਾ ਨਹੀਂ, ਉਹਨੇ ਪੁੱਗਦਾ ਲਾਉਣਾ, ਆਪਾਂ ਨੇ ਪੁੱਗਦਾ ਦੇਣਾ।
ਹਾਂ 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 ਹਾਂ।
ਜੇ ਕੋਈ
ਕਿਹੜੀਆਂ?
ਬਾਈ ਜੇ ਕੋਈ ਨਾਲ ਇਹਦਾ ਨਾਲ
ਨਾੜ ਬਾਈ ਫਿਰ ਤਾਂ ਦੁੱਧ ਨਹੀਂ ਆਊਗਾ, ਜੇ ਨਾੜ ਖੜੀ ਹੋਊ। ਉਹ ਘਰੇ ਬੱਕਰੀਆਂ ਰੱਖੀਆਂ ਹੋਣਗੀਆਂ, ਜੇ ਥਣ 'ਚ ਨਾੜ ਹੋਊ ਦੁੱਧ ਨਹੀਂ ਆਊ।
ਤੂੰ ਯਾਰ ਚੈੱਕ ਕਰ ਲੈ ਪਹਿਲਾਂ ਸੌਦਾ, ਫਿਰ ਕਰੀ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਚੈੱਕ ਕਰ ਲੈ ਹੋਰ।
ਜੇ ਥਣ 'ਚ ਨਾੜ ਆਊ ਬਾਈ ਦੁੱਧ ਨਹੀਂ ਆਊਗਾ ਕਦੇ ਵੀ ਕਿਸੇ ਵੀ।
ਉਹ ਕੋਈ ਸਾਨੂੰ ਉਹ ਤਾਂ ਫੁੱਲੀ ਪਈ ਹੋਊਗੀ। ਖਾਂ ਤਾਂ ਦੇ ਲੈ, ਇਹਦਾ ਰੰਗ ਲੱਗਿਆ ਵੀਰੇ ਯਾਰ।
ਇਹ ਤਾਂ ਰੰਗ ਬਾਈ ਇਹਨਾਂ ਦੀ ਗਾਨੀਆਂ ਪਾਈਆਂ ਹੁਣ ਅਸੀਂ ਪੱਚੀ ਪੱਚੀ
ਹਾਂ ਬਈ,
ਬੋਲ ਉੱਧਰ ਬੋਲ,
ਹਜ਼ਾਰ ਮੰਗ ਲਏ ਦਾ ਕੀ ਫਾਇਦਾ?
ਹਾਂ ਦੱਸੋ ਜੀ, ਬੋਲੋ ਜੀ,
ਤੁਸੀਂ ਬੋਲਣਾ
ਦੱਸੋ ਜੀ ਚਾਚਾ, ਬਸ ਐਂ ਦੱਸਣਾ ਚੌਦਾਂ ਚੌਦਾਂ ਹਜ਼ਾਰ ਗਿਆ, ਆਪਾਂ ਬਾਉਣੀ ਵਾਲੀ ਗੱਲ ਕਰੀਏ।
ਕੀ ਹੁਕਮ ਹੈ? ਸੁਣ ਲਿਆ। ਅਸੀਂ ਫਿਰ ਛੇ ਛੇ ਹਜ਼ਾਰ ਕਹਾਂਗੇ।
ਚੱਲ ਐਂ ਤਾਂ ਚਾਹੇ ਪੰਜ ਪੰਜ ਕਹਦੇ, ਉਹਦਾ ਛੇ ਹਜ਼ਾਰ ਦੀ ਉਹ ਮੇਮਣੀ ਵਿਕੀ ਆ, ਦੇਖ ਲੈ।
ਚੌਦਾਂ, ਇੱਕ ਮਿੰਟ ਗੱਲ ਸੁਣੋ, ਚੌਦਾਂ ਨੂੰ ਛੱਡ, ਤੂੰ ਵੇਚੀ ਕਿੰਨੂੰ?
ਬਸ ਤੁਸੀਂ ਦੱਸੋ, ਮੈਂ ਤੁਹਾਨੂੰ
ਰਾਹ ਤਾਂ ਪਤਾ ਗੱਲ ਕੋਈ ਮੜੀ।
ਮਾਮਾ, ਤੈਂ ਬਾਣੀ ਯਾਰ
ਦੱਸਿਆ, ਤੁਸੀਂ ਦੱਸਣਾ।
ਅੱਠ ਹਜ਼ਾਰ ਰੁਪਏ ਲੈਣ ਕਿਵੇਂ ਲੈ ਕੇ ਜਾਈਏ ਫਿਰ? ਪਰ ਬੋਲੇ ਬਿਨਾਂ ਗੱਲ ਨਹੀਂ ਬਣਨੀ।
ਉਹ ਨਹੀਂ, ਫਿਰ ਇੰਨਾ ਫਰਕ ਨਹੀਂ ਪੈਣਾ, ਆਪਾਂ ਤੈਨੂੰ ਪਤਾ ਵੀ ਐਡਾ ਰੇਟ ਕਰਦੇ ਆ।
ਉਹ ਫਰਕ ਕੱਢਿਆ ਉਹ ਚਲੋ ਤਾਂ ਮੈਂ ਸਮਝ ਗਿਆ, ਪਰ ਫਿਰ ਇੱਕ ਫਰਕ ਤਾਂ ਕੱਢਿਆ ਤਾਂ ਨਿਕਲੂਗਾ ਨਾ ਯਾਰ।
ਸਾਢੇ ਤੇਰਾਂ ਨੂੰ ਲੈ ਜਾ ਲੈ,
ਇਹ ਤਾਂ ਗੱਲ ਨਾ ਬਣੀ ਯਾਰ ਕੋਈ, ਇਹ ਤਾਂ ਗੱਲ ਨਾ ਬਣੀ ਕੋਈ ਯਾਰ।
ਗੱਲ ਤੂੰ ਵੀ ਨਹੀਂ ਬਣਾਉਂਦਾ ਯਾਰ ਮਾਮਾ।
ਜਿਵੇਂ ਬਣਦੀ ਆ ਵਧੀਆ ਬਣਾਉਣ ਵਾਲੀ ਦੋਵੇਂ ਨਹੀਂ ਕਰੀ।
ਤੇ ਫਿਰ ਤੁਸੀਂ ਹੁਣ ਬਣਾਉਂਦੇ ਹੋ
ਅੱਠ ਹਜ਼ਾਰ ਨੂੰ ਕਿਹੜਾ ਬੱਕਰੀ ਦੇ ਤੈਨੂੰ
ਦੱਸੋ ਵੀ ਅੱਠ ਅੱਠ ਹਜ਼ਾਰ ਮਿਲ
ਤੇ ਸਾਢੇ ਤਿੰਨ ਦੀ ਕੌਣ ਲੈ ਜੂ?
ਹੈ?
ਸਾਢੇ ਤਿੰਨ ਦੀ ਕੌਣ ਲੈ ਜੂ?
ਦੁਨੀਆ ਲੈ ਕੇ ਜਾਊ।
ਕੋਈ ਬੱਚਾ ਨਹੀਂ, ਬੱਚਾ ਨਹੀਂ ਪਿੱਛੇ।
ਪਹਿਲੇ ਉਹ ਬੱਚਿਆਂ ਨੇ ਤੂੰ ਪਹਿਲਾਂ ਚੈੱਕ ਕਰ ਵੀ ਚੀਜ਼ਾਂ ਕੀ ਨੇ ਇਹ, ਤੂੰ ਐਂ ਦੇਖ
ਹਾਂ ਹਾਂ, ਫਿਰ ਗੱਭਣ ਨਹੀਂ, ਫਿਰ ਗੱਭਣ ਨਹੀਂ।
ਇਹਨੂੰ ਫੜੀ ਜਾਂਦਾ ਇਹਨੂੰ ਚਲਾ ਨਹੀਂ।
ਬਾਈ, ਇਹਨੂੰ ਕੀ ਹੋਇਆ ਯਾਰ? ਲੈ ਦੋ ਦੰਦ ਪੱਠਾ ਬਾਈ, ਲੈ ਦਿਖਾ ਯਾਰ ਕੀ ਹੋਇਆ ਬਾਈ, ਲੈ
ਦੋ ਦੰਦ ਤਾਂ ਹੈਗੀ ਆ।
ਹਾਂ, ਲਾਲਚ ਸਭ ਨੂੰ ਹੁੰਦਾ, ਲਾਲਚ ਤੁਹਾਨੂੰ।
ਦਿਖਾ ਤਾਂ ਸਹੀ। ਕਿਹੜੀ ਕੰਡ ਆ ਯਾਰ ਸੋਹਣਿਆ?
ਕੰਡ ਵਾਲੇ ਦਾ ਬਾਈ ਹੈ ਨਹੀਂ ਯਾਰ, ਕੰਡ ਵਾਲੀ ਦਾ ਜਿਹੜੀ ਚੀਜ਼ ਆਉਂਦੀ ਆ,
ਹਾਂ ਦੱਸੋ ਯਾਰ, ਜੋੜੀ ਕਿੰਨੇ ਦੀ ਹੈ?
ਉਹ ਦੇ ਕੋਠਾ ਦਾ
ਆਪਣਾ ਰੋਜ਼ ਦੇ ਕੰਮ ਆ, ਇੱਕ
ਆ ਜੋੜੀ
ਕੰਡ ਵਾਲੀ ਉਹ
ਦਿਨ ਦਾ ਕੰਮ
ਕਿੰਨੇ ਦੀ ਹੈ?
ਖੜੀ ਆ ਉਹਦੇ,
ਜੋੜੀ
ਤੂੰ
ਉਹਨੂੰ ਕਹਿੰਦੇ ਨੇ ਕੰਡ ਵਾਲੀ।
ਪੱਕ ਪੱਕ ਪੱਕਾ ਤੇਰਾ ਪਾ ਦੇ, ਉਹ ਪੱਕਾ ਤੇਰਾ ਪਾ ਦੇ ਫਿਰ, ਪੱਕਾ ਤੇਰਾ ਪਾ।
ਦੱਸਣਾ ਕੱਚਾ ਇਹਦਾ ਬਹੁਤ ਕੱਚਾ ਹੈ।
ਹਾਂ ਨਹੀਂ, ਹਾਂ ਫਿਰ ਠੀਕ ਹੈ, ਇਹਨੇ ਚਮੜੀਆਂ ਦੇਖ ਲੈ ਲੈ।
ਤੂੰ ਪੱਕੇ ਦਾ ਲਾ ਦੋ
ਐ ਨਹੀਂ ਬਾਈ ਹੁੰਦੇ, ਕੋਈ
ਇੱਕੋ ਲਾ ਦੀ ਜਾਇਜ਼ ਆ।
ਜਾਇਜ਼ ਲਾ ਦੇ ਬਸ।
ਹਿਸਾਬ ਵਾਲੀ ਗੱਲ ਕਰਦੇ ਨੇ।
ਨੌ ਹਜ਼ਾਰ ਦੇ ਬਣੂਗਾ।
ਤੇਰਾਂ ਹਜ਼ਾਰ, ਤੇਰਾਂ
ਹੂੰ, ਨੌ ਹਜ਼ਾਰ ਦੇ ਬਣਾਉਂਦਾ ਨਹੀਂ, ਫੜਤਾ ਨਹੀਂ ਪੈਂਦਾ।
ਨਾ ਦਸ ਨੂੰ ਵੀ ਨਹੀਂ
ਕਿਹੜਾ ਦੇ ਦਾ ਮਾਮਾ ਯਾਰ,
ਸਾਢੇ ਨੌ ਦੇ ਪਾ। ਉਹ ਠੀਕ ਆ, ਮੰਨ ਹੁਣ ਮੈਂ ਹੈ।
ਨਹੀਂ ਤੈਨੂੰ ਕਾ
ਉਹਦੇ ਕੋਈ ਦੋ ਰੁਪਏ ਰੋਟੀ ਆਉਂਦੀ ਹੈ ਪੰਜਾਬੀ ਚ ਗੱਲ ਦੇ ਦੇ ਯਾਰ, ਪੰਜਾਬੀ ਚ ਗੱਲ ਸਿੱਧੀ ਜਿਹੀ ਗੱਲ।
ਦੇਸੀ ਬੱਕਰੀਆਂ ਵਾਲਾ ਰੇਟ ਲਾਉਣਾ ਬਚਦੇ ਹੁਣ ਪਤੇ ਦੀ ਜਮੀ ਨਹੀਂ ਪੈਂਦੀ।
ਇਹੀ ਕਾਰੋਬਾਰ, ਇਹੀ ਧੰਦਾ ਤੁਹਾਡਾ।
ਤੂੰ ਐਂ ਦੱਸ ਵੀ ਮੈਂ ਕਿੰਨੇ ਨੂੰ
ਤੈਨੂੰ ਕਿੰਨੇ ਸਾਲ ਹੋ ਗਏ ਮੰਡੀ ਦੇ ਫਿਰਦੇ ਨੂੰ?
ਹੋ ਗਏ ਘੱਟੋ
ਕੋਈ ਦੇ ਦੂ ਸਾਡੇ ਨੂੰ
ਕੋਈ
ਘੱਟ ਦੋ ਢਾਈ ਸਾਲ ਤਾਂ
ਐ
ਨੌ ਸਾਢੇ ਨੌ ਹਜ਼ਾਰ ਇਹੋ ਜਿਹੀਆਂ ਪੱਠਾ ਦੇ ਦੂ ਸਾਨੂੰ? ਸੌ ਦਾ ਆਰਡਰ ਦਵਾ ਲੈ, ਦੋ ਦੰਦ ਸੌ ਦਾ ਆਰਡਰ ਲਵਾਂਗੇ, ਲੱਖ ਰੁਪਏ ਸਾਈ ਲੈ ਲੈ ਜਿਹਨੇ
ਆਇਆ ਤਾਂ ਫਿਰ ਪੱਠ ਤਾਂ ਵੀਹ ਵੀਹ ਹਜ਼ਾਰ ਦੀ ਵਿਕੇ ਦੀ, ਪੰਜ ਪੰਜ ਹਜ਼ਾਰ ਦੀ ਵਿਕੇ ਦੀ, ਪੱਠ ਚਾਰ ਚਾਰ
ਆਇਆ ਸੱਤ ਲੱਖ
ਲੈਣੀ ਆ, ਇੰਨੇ ਵਜੇ ਦੀ ਪੱਠ ਹੋਵੇ
ਹਜ਼ਾਰ ਦੀ ਵਿਕ ਜਾਂਦੀ ਹੈ। ਪੱਠ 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 ਵੇਖ ਹੈ।
ਸਾਢੇ ਸੱਤ ਲੱਖ ਦੀ ਵਿਕੀ ਸ਼ਾਇਦ ਉਹ ਵੀ ਇਹੀ।
ਬਾਈ। ਉਹ ਨਹੀਂ ਯਾਰ, ਕਾਹਨੂੰ ਫਰਕ ਹੁੰਦਾ ਬਾਈ, ਸਾਢੇ ਸੱਤ ਰੁਪਏ ਤਾਂ ਹੀ ਲਾਇਆ ਅਗਲੇ ਜੇ ਕੋਈ ਚੀਜ਼ ਆ।
ਆਪਾਂ ਲੰਬਾ ਮੁੱਲ ਨਹੀਂ ਕਰਦੇ ਹੁੰਦੇ।
ਹੁਣ ਨੇੜੇ ਵਾਲੀ ਕਹਾਣੀ ਕੀ ਹੈ? ਇੱਕ ਇੱਕ ਤੁਹਾਡਾ ਬੱਚਾ, ਇੱਕ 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 ਗੱਲ ਤੁਹਾਡੀ ਚੱਲਣੀ, ਇੱਕ ਸਾਡੀ ਚੱਲਣੀ।
ਤੈਨੂੰ ਕਹਿ ਦਿੱਤਾ ਬਸ ਤੇਰਾਂ ਹਜ਼ਾਰ ਨੂੰ ਲੈ ਜਾ ਬਸ, ਬਸ ਤੇਰਾਂ ਹਜ਼ਾਰ।
ਲੈ ਫਿਰ ਕਾਪੀ ਨੂੰ ਪੂਰੇ ਥੋੜਾ ਮਨ ਮੰਦਰ ਭਰਾ, ਬਸ ਵੀਹ ਹਜ਼ਾਰ ਦੀ ਜੋੜੀ ਹੈ ਬਸ।
ਨਹੀਂ ਹੋਣੀ, ਨਹੀਂ ਹੋਣੀ।
ਉਹ ਕਿਉਂ ਮੋੜਦੇ ਹੋ?
ਕਾਹ ਨੂੰ ਮਿਲਦੀਆਂ ਨੇ ਚਾਚੇ।
ਤੂੰ ਕਿੰਨੇ ਨੂੰ ਕਹਤਾ?
ਮੈਂ ਤੇਰਾਂ ਹਜ਼ਾਰ
ਤੇਰਾ ਨੂੰ ਕਹਿੰਦਾ ਮੈਂ ਦਸ ਨੂੰ ਕਹਤਾ, ਵੀਹ ਦੀ ਜੋੜੀ ਹੈ, ਛੱਬੀ ਦੀ ਜੋੜੀ ਕਹਿੰਦਾ।
ਨੌ ਨੌ ਦਾ ਹਜ਼ਾਰ ਹਜ਼ਾਰ ਆਉਂਦੇ ਬਾਬਾ।
ਉਹ ਮੰਮਾ ਖਾਣ ਨੌ ਦਸ ਨੂੰ ਖੜਾ ਹੋਈ ਤੈਨੂੰ ਵੀ ਪਤਾ।
ਦੇਖ ਲਾ ਵੀਰਾ ਜੀ, ਪੜਤਾ ਤੈਨੂੰ ਫਿਰ ਉਹਦੇ ਪੜਤੇ ਦੀ ਗੱਲ ਹੈ, ਉਹ ਵੀ ਕਰਨ।
ਕਾਹਨੂੰ ਪੜਦਾ ਪੈਂਦਾ। ਉਹ ਨਹੀਂ।
ਕੱਲੇ ਪੰਦਰਾਂ ਹਜ਼ਾਰ ਦੇ ਪੱਠਾ।
ਕਿਹੜੀ?
ਉਹ ਜੇ ਉਹਦੇ ਦੋ ਗਾਨੇ ਪਾ ਕੇ ਤੇਰਾ ਕਿਸੇ ਸਾਡੇ ਦੇ ਬਾਰੇ।
ਤੈਨੂੰ ਦਿਖਾਵਾਂ ਕੱਲ ਨੂੰ ਕੀ ਬਣਦਾ ਤੂੰ ਗੱਲ ਇਹਦਾ ਉਹੀ ਪਾਲਿਆ ਅਸੀਂ।
ਤੇ ਤਾਂ ਲਿਆਏ।
ਚਲੋ।
ਯਾਰ ਤੂੰ ਕਿੱਥੇ ਗਿਆ? ਹਾਂ, ਉਹ ਮਾੜੀ ਉਹ ਕਾਹਨੂੰ ਯਾਰ ਬਾਈ, ਕਿਹੜਾ ਥਾਂਦਾ ਵਾਲਾ ਬਾਈ ਯਾਰ? ਆ ਆ ਬੰਦਾ ਪਾਲੀ ਆ, ਉਰੇ ਆ ਜਾ ਯਾਰ ਨਾਲ ਆ ਚੀਜ਼ ਨੂੰ ਕਹਿੰਦਾ ਇਹ- ਇਹਨੂੰ ਡਬਲ ਥਾਨ ਕਹਿੰਦੇ ਨੇ ਯਾਰ ਬਾਈ। ਇਹਨੂੰ ਡਬਲ ਥਾਨ ਕਹਿੰਦੇ ਨੇ ਜਿਹੜਾ ਉੱਪਰ ਆਊਗਾ।
ਬਾਈ ਉੱਪਰਲਾ ਦਿਖਦਾਗਾ, ਹੱਥ ਚ ਤਾਂ ਆਉਂਦਾ ਹੀ ਆ ਉਹ।
ਨਾ ਨਾ, ਇਹਦਾ ਨਹੀਂ। ਨਾ ਨਾ, ਉਹਦਾ
ਉਹ ਯਾਰ ਇਹਦੇ ਕਾਹਨੂੰ ਆਉਂਦਾ?
ਉਹਦਾ ਇੱਕ ਦੀ ਬੂੰਦ
ਲੈ ਲੈ ਲੈ
ਉਹਦਾ ਉਹੀ ਹੈਗਾ, ਡੰਕੀ ਆ ਬਾਈ
ਹਾਂ
ਦੇਖ
ਉਹਦਾ।
ਉਹ ਤਾਂ ਉਹ ਤਾਂ ਠੀਕ ਆ।
ਜੀ ਆਇਆ ਤਾਂ ਬੂੰਦ ਆਊਗੀ, ਨਹੀਂ ਆਉਂਦੀ ਨਹੀਂ।
ਲੈ, ਐ ਆਉਂਦੀ ਨਹੀਂ ਬੋਲਦੀ ਯਾਰ, ਉਹ ਚ ਕਿੱਥੇ
ਉਹ ਤਾਂ ਮੌਕੇ ਵਾਲਾ ਕੰਮ ਹੈ ਯਾਰ,
ਉਹ ਉਹ ਹੈਗਾ।
ਐ ਮੌਕਾ ਹੁੰਦਾ ਤਾਂ ਇੱਕ ਦਿਨ ਉਹਦਾ
ਜਦੋਂ ਨਾਮ ਆਪਾਂ ਬੰਦੇ ਦੇ ਮੌਕਾ ਹੋ ਜਾਂਦਾ ਸੀ।
ਉਹਦਾ ਵੀ ਚੱਲ ਐ ਤੂੰ ਦੋ ਤਿੰਨੇ ਕਹਿਣਾ, ਤੈਨੂੰ ਤਿੰਨੇ ਦਬਾ ਦੇਣੇ ਆ।
ਉਹ ਨਵੀਂ ਉਮਰ
ਤਿੰਨੇ ਲੈ ਲੈ, ਤਿੰਨੇ ਲੈ ਕੇ ਰਾਜੀ ਐ ਪਾ ਫਿਰ ਯਾਰ ਜੋੜੀ ਤੈਨੂੰ ਤੈਨੂੰ ਕਿਹਾ।
ਬਸ ਫਿਰ ਗੱਲ ਖਤਮ ਕਰ। ਉਹਨੇ ਦੇ ਨਹੀਂ ਪਾਣੀ।
ਉਹ ਲੈ ਫਿਰ ਉਹ ਕਸਮ ਕੋ ਖਾਈ ਬੈਠੇ ਉਹਨੇ ਯਾਰ।
ਦੇ ਦੇ।
ਉਹ ਛੱਬੀ ਕਹਤਾ ਲੈ, ਪੱਚੀ ਹਜ਼ਾਰ ਰੁਪਏ ਦੇ।
ਹੁਣ ਤਾਂ ਕਿੰਨੇ ਕਰ? ਇੱਕੋ ਹੀ ਦੱਸ ਦੇ ਯਾਰ ਜਾਇਜ਼।
ਬਸ ਪੱਚੀ ਹਜ਼ਾਰ ਰੁਪਏ ਦੇ।
ਹੁਣ ਤੂੰ ਮੋੜਦਾ ਹੈ, ਇਮਾਨਦਾਰੀ ਗੱਲ ਮੋੜਦਾ ਤੂੰ।
ਨਹੀਂ ਚਾਚਾ, ਮੋੜਨ ਵਾਲੀ ਗੱਲ ਨਹੀਂ ਯਾਰ।
ਤੁਸੀਂ ਬਾਈ ਕਹਤਾ ਤੇਈ ਦੇ ਦੇ ਯਾਰ।
ਹਾਂ ਉਹ ਯਾਰ
ਲੋ ਵੀ ਤੇ
ਹੋਰ ਬਾਨਵੇਂ ਦਾ।
ਉਹਨੇ ਕਿਹੜਾ ਕੁਛ ਲੈਣਾ, ਸਹੀ ਗੱਲ ਹੈ, ਮੰਨ ਮੰਨ ਬਚਨ।
ਹੋਰ ਦੇ ਦੇ, ਠੀਕ ਆ।
ਲੈ ਚੌਵੀ ਹਜ਼ਾਰ ਦੇ।
ਉਹ ਕਾਣੋ ਕਾਣੋ ਧੱਕਾ ਕਰਨਾ,
ਉਹ ਨਾ ਹੁਣ ਨਹੀਂ ਪੰਜ ਪੈਸੇ ਵੀ ਹੋਣੇ, ਹੁਣ ਹੁਣ ਪੰਜ
ਨਾ ਨਾ
ਉਹ ਦੇ ਦੇ,
ਪੈਸੇ ਨਹੀਂ ਹੋਣੇ।
ਬਸ ਤੇਰੀ ਮਰਜ਼ੀ।
ਨਾ ਨਾ ਹੁਣ ਪੰਜ ਪੈਸੇ ਲੈ, ਦੇਖ ਯਾਰ ਕਰ ਚੱਕ
ਉਹ ਦੇ ਦੇ ਯਾਰ, ਪਤਾ ਫੇਰ ਵੀ ਆ ਜਾਂਦਾ। ਹੋਰ ਦੇ।
ਕਾਹਨੂੰ ਯਾਰ।
ਹੈ।
ਉਹ ਤੇਈ ਤਾਂ ਭਰਾਵਾ ਤਾਂ ਉਹਦਾ ਮੰਨਦਾ ਵੀ ਨਹੀਂ, ਵਧੀਆ ਰਹੇਗਾ।
ਇੱਕ ਮਗਰ ਪੰਜ ਸੌ ਦਾ ਕੋਈ ਖਾਸ ਗੱਲ ਨਹੀਂ ਯਾਰ, ਉਹ ਤਾਂ ਦਿਲ ਖੁਸ਼ ਕਰਦੇ ਆ, ਰੂਹ ਨੂੰ ਖੁਸ਼ ਕਰਦੇ ਯਾਰ।
ਨਹੀਂ।
ਹੈਂ?
ਇਹ ਨਾ ਗੱਲ ਕਰ, ਪੰਜ ਸੌ ਦਾ ਕੋਈ ਜ਼ਿਆਦਾ ਨਹੀਂ, ਇੱਕ ਨਾ ਕਰ ਅਗਰ ਜੇ ਆਪਣੇ ਮਨ ਨੂੰ ਟੱਚ ਕਰਦੇ ਵਧੀਆ, ਠੀਕ ਹੈ ਕਿ ਨਹੀਂ?
ਹਾਂ, ਠੀਕ ਹੈ ਗੱਲ। ਕਿਆ ਕਿਆ ਮਹੀਨੇ ਦੇ ਕੱਪੜਾ ਕਹਿੰਦਾ ਸੀ ਇਹ?
ਚੰਗੀਆਂ ਨੇ ਬਾਈ ਯਾਰ।
ਇੱਕ ਇੱਕ ਡੇਢ ਮਹੀਨੇ ਕੱਪੜ ਕੇ
ਬਾਈ ਉਹ ਡੇਢ ਮਹੀਨੇ ਗੱਭਣ ਆ, ਇਹ ਨਹੀਂ ਗੱਭਣ ਹੈਗੀ, ਇਹਦੀ ਲੱਗੀ ਹੋਵੇ ਆਪਾਂ ਕਹਿ ਨਹੀਂ ਸਕਦੇ, ਉਹਦੀ ਗਰੰਟੀ ਆ ਚਾਰ ਮਹੀਨਿਆਂ ਦੀ।
ਉਹ ਤਾਂ ਦਿਖਾਈ ਦਿੰਦੀ ਹੈ।
ਉਹ ਤੈਨੂੰ ਐ ਵੀ ਚੱਲ ਤੂੰ ਤਿੰਨ ਲੈਣੀ, ਤੈਨੂੰ ਤਿੰਨੇ ਕਰਕੇ ਆ ਵੀ ਚੱਲ ਲੈ ਯਾਰ, ਲੈ ਕੇ ਆਣੀ ਯਾਰ।
ਹੂੰ ਹੂੰ
ਮਾਲ ਉਹਦੇ ਨੂੰ ਠੀਕ ਹੈ।
ਇਹ ਹੁਣ ਸੌਦਾ ਦੋ ਦਾ ਹੋਇਆ ਹਨਾ।
ਇਹ ਦੋ ਦਾ ਇਹਨਾਂ ਦੋਨਾਂ ਕਾਲੀ ਤੇ ਉਹ ਲਾਲ ਬੈਠੀ ਯਾਰ, ਪੂਰੀ ਬੱਠ ਦੋ ਦੋ ਦੰਦ ਪੱਠਾ ਨੇ ਯਾਰ।
ਉਹਦਾ ਮਾਲ ਤਾਂ ਨਵਾਂ।
ਤੇ ਯਾਰ ਬਾਈ ਦੋਨੇ ਲੈ ਲੈ ਯਾਰ ਤੂੰ।
ਕੱਲੀ ਫਿਰ ਅਗਲੇ ਨੇ ਪਾੜਨ ਨਹੀਂ ਨਾ ਦੇਣੀ ਪਿੱਛੇ ਬਾਈ ਯਾਰ।
ਸਾਨੂੰ ਵੀ ਚੱਕਰ ਆ, ਸਾਨੂੰ ਵੀ ਨਾਲੇ ਵੀ ਜਾਊ ਸਾਡੀ।
ਫੇਰ ਹੁਣ ਕੱਲੀ ਨੂੰ ਤਾਂ ਉਹ ਵੀ ਹੱਥ ਪਾਉਂਦੇ ਨੇ, ਉਹਨੂੰ ਉਹਨਾਂ ਦੀ ਉਹ ਪਾ ਦੇਣਾ ਉਹਨਾਂ ਨੂੰ।
ਹਾਂ,
ਤੇ ਉਹ ਵੀ ਬੱਲੀ ਜਾਂਦੇ ਨੇ, ਇੱਕ ਪੁੱਤ ਕੋਈ ਨਹੀਂ, ਅਗਲਾ ਕਹਿੰਦਾ ਚੰਗੀ ਹੈ। ਦੋਨੇ ਲੈ ਲੈ ਕੇ ਚੌਵੀ ਨੇ।
ਮੈਂ ਤਾਂ ਕਹਤਾ ਹੂੰ ਜਿਹੜਾ ਮਰਜ਼ੀ ਫੜ ਲਓ, ਖੁੱਲੀ ਆਵਾਜ਼ ਆ।
ਬਾਕੀ ਜਿਹੜੇ ਨੇ ਪਹਿਲਾਂ ਭੱਜ ਕੇ ਪੈਸੇ ਫੜਾ ਦੋ ਸੌ ਦੇ ਦਾਂਗੇ।
ਤੀਜੇ ਬੰਦੇ ਨੇ ਗੱਲ ਕੀਤੀ ਯਾਰ, ਔਖਾ ਹੋ ਜਾਂਦਾ।
ਮੈਂ ਤਾਂ ਕਹਿਤੀ ਕਰਦਾ।
ਹੋਰ ਯਾਰ ਉਰੇ ਆ ਯਾਰ, ਤੈਨੂੰ ਬੜਾ ਉਹ ਮੈਂ ਨਹੀਂ ਆਖਿਆ
ਧਨੌਲਾ ਬੱਕਰਾ ਮੰਡੀ, ਦੋ ਪੱਠਾਂ ਦਾ ਸੌਦਾ ਹੋ ਰਿਹਾ ਹੈਗਾ। ਇੱਕ ਉਹ ਬੈਠੀ ਆ। ਬਾਈ ਨੇ ਪੂਰਾ ਤੇਈ ਹਜ਼ਾਰ ਰੁਪਇਆ ਕਹਿਤਾ ਸੀਗਾ। ਕੁਆਲਿਟੀ ਦੀ ਪੱਠ ਹੈਗੀ।
ਹਾਂਜੀ, ਇਹ ਮੇਰੇ ਕੋਲ ਹੈ ਜੀ। ਹਾਂਜੀ ਹਾਂਜੀ, ਠੀਕ
ਸਹੀ ਗੱਲ ਉਹਦੇ ਨਾਲ ਫਿਰ ਕਹਿ ਉਹਨੂੰ।
ਬਸ ਕਹਿ ਤਾਂ ਉਹਨੂੰ ਤੂੰ ਖੋਲ ਲਾ ਹੁਣ।
ਆ। ਹਾਂ ਹੁਣ ਯਾਰ ਐਂ ਨਾ ਕਰਿਆ ਕਰ ਹੁਣ, ਜਿਹੜੀ ਗੱਲ ਕਹੀ, ਜਿਹੜੀ ਗੱਲ ਕਹੀਆਂ ਤੋਂ।
ਉਹੀ ਮੈਂ ਜਿਹੜੇ ਹੈਗਾ ਆ ਲੈ ਫੜ ਪੈਸੇ ਫੜਾ ਦੇ। ਇਹ ਮੰਨਦਾ ਨਹੀਂ, ਨਾਲੇ ਮੈਂ ਇਹਨੂੰ ਕਹਿੰਦਾ ਵਿੱਚ ਨਾਲ ਸਾਡੇ ਨਾਲੇ ਹੁਣ ਭੱਜੀ ਜਾਂਦਾ।
ਆਪਾਂ ਕਿਹੜਾ ਸੁੱਤ ਲੈਣਾ।
ਕੌਣ? ਉਹ ਨਹੀਂ ਬਾਈ, ਵਿਚਾਰ ਵਾਲੀ ਗੱਲ ਯਾਰ, ਪਤਾ ਹੀ ਗੱਲ ਆ, ਅਸੀਂ ਖਰੀਦ ਕੇ ਲੈ ਕੇ ਆਉਂਦੇ ਆ
ਬਾਈ ਚੀਜ਼ ਲੈ ਜਾਣ ਗਾਹਾਂ ਜੇ ਨਾ ਯਾਦ ਕਰੇ ਫੇਰ
ਹਾਂ
ਵੀਰੇ, ਜੇ ਸਾਨੂੰ ਪੰਜ ਰੁਪਏ ਬਚੇ ਨਾ ਸਾਨੂੰ ਵੀ ਕੋਈ ਫਾਇਦਾ।
ਕਹੀਂ ਯਾਰ। ਅਸੀਂ ਤਾਂ ਲੰਬਾ ਚੌੜਾ ਕੰਮ ਨਹੀਂ
ਆਹੋ ਯਾਰ,
ਉਹ
ਅਸੀਂ ਕਹਿੰਦਾ
ਕਰਦੇ ਬਾਈ, ਮਾੜਾ ਮੋਟਾ
ਆਇਆ ਨਾ।
ਸਾਡਾ ਲੰਬਾ ਚੌੜਾ ਕੰਮ ਨਹੀਂ।
ਕੰਮ ਕਰਦੇ ਵੀ ਪੰਜ ਸੌ ਹਜ਼ਾਰ ਰੁਪਇਆ ਬਸ ਲੱਗੀਆਂ।
ਹਾਂ, ਪਤਾ ਗੱਲ ਕੀ ਹੈ, ਉਹ ਬੰਦੇ ਨੇ ਜਿਹੜੇ ਗੱਲ ਕਰਤੀ ਉਹਨੂੰ ਕੋਈ ਲੋਭ ਨਹੀਂ ਲਾਲਚ ਨਹੀਂ, ਇਹ ਸਨੇਹ ਹੁੰਦਾ ਹੈ, ਅੱਡੋ ਅੱਡੀ ਪਿਆਰ ਹੁੰਦਾ, ਮੁਹੱਬਤ ਹੁੰਦਾ ਯਾਰ।
ਨਹੀਂ ਆਪਾਂ ਕਿਹੜਾ ਸੁੱਤ ਲੈਣਾ ਕੋਈ।
ਕੋਈ ਨਾ ਹੋ- ਅਹ ਗੱਡੀ ਚੱਲਦੀ ਚੰਗੀ ਲੱਗਦੀ ਯਾਰ।
ਉਹ ਤਾਂ ਤੈਨੂੰ ਕਹਿਣਾ, ਤੂੰ ਕਹਿੰਦਾ ਮੈਂ ਤੁਹਾਡੇ ਲੜਨਾ ਚਾਹੁੰਦਾ, ਮੈਂ ਵੀ
ਹਾਂ
ਤੇਰਾ ਤਾਂ ਜਾਂ ਤਾਂ ਹੁਣ
ਕਹਿੰਦਾ ਇਹ ਕੰਮ ਕਰ ਬਈ। ਅਸੀਂ ਕਹਿੰਦਾ ਨਵਾਂ ਬੰਦਾ ਕਾਮਯਾਬ ਹੋਵੇ ਬਾਈ, ਇੱਕ ਮਹੀਨਾ ਪੱਠਾ ਸਾਂਭ ਲਈ, ਉਹ ਤੋਂ ਬਾਅਦ ਮੁੱਲ ਲਵਾ ਲਈ, ਪੱਠਾਂ ਦਾ ਕੀ ਲੱਗਦਾ।
ਹਾਂਜੀ,
ਇਹ ਗੱਲ ਯਾਦ ਰੱਖੀ ਮੇਰੀ।
ਤੇਰਾ ਤੇਰਾ ਤਾਂ ਮੈਂ ਹਜ਼ਾਰ ਵਧਾਇਆ, ਇਹਦਾ ਦੋ ਘਟਾ ਦਾ ਕੰਮ ਨਹੀਂ ਮੈਨੂੰ
ਸਾਂਭ ਕੇ ਪੈਸੇ ਦੇਣੀ।
ਹਾਂ, ਇੱਕ ਮਹੀਨਾ ਸਾਂਭ ਕੇ ਪੱਠਾ ਸਾਤੋਂ ਵਾਲੀ ਨਫਾ ਮੂੰਹ ਮੰਗ ਕੇ ਦਊਂ ਨਫਾ।
ਕੋਈ।
ਹੋਰ ਦੱਸ, ਇੱਕ ਮਹੀਨੇ ਤੋਂ ਬਾਅਦ
ਹਾਂ, ਤੁਹਾਨੂੰ ਦੇ ਦੇ। ਹਾਂ,
ਨਾ ਨੂੰ ਪੁੱਛ ਕੇ ਵੀਡੀਓ ਬਣਾਈ
ਸਾਡਾ ਕੰਮ ਬਾਈ ਸਾਂਭਣ ਦਾ ਨਹੀਂ, ਸਾਡਾ ਕੰਮ ਹੈਗਾ ਸੇਲ ਪਰਚੇਜ ਦਾ। ਬਸ ਅੱਜ ਲੈ ਲਿਆ ਕਰ, ਅੱਗੇ ਕਰ, ਹਜ਼ਾਰ ਪੰਜ ਸੌ ਬਣਿਆ ਅੱਗੇ ਆ।
ਆਈ ਹਾਂ,
ਚਲੋ
ਪੰਜ ਸੌ ਰੁਪਏ ਬਹੁਤ ਆ ਗਿਆ ਥੋੜਾ।
ਸਾਨੂੰ ਬਸ ਸਾਨੂੰ ਤਾਂ ਇਹ ਹੁੰਦਾ ਵੀ ਪੰਜ ਲੱਖ ਵੇਚਿਆ ਅਸੀਂ ਤਿੰਨ ਹਜ਼ਾਰ ਬਣਾ ਕੇ ਲੈ ਜਾਂਦੇ।
ਜੇ ਹੁਣ ਪੈਸੇ ਲੈਣੇ ਨੇ ਸਾਂਭ ਸਕਣ।
ਹਾਂ, ਜੇ ਪੈਸੇ ਲਾਉਣੇ ਤਾਂ ਸਾਹਮਣੇ ਸਾਂਭ ਕੇ ਰੱਖਣੀਆਂ ਪੈਣੀਆਂ।
ਸਾਂਭ ਕਰ ਵੀ।
ਥੋੜੇ ਲੱਗਦੇ ਮੈਨੂੰ।
ਥੋੜੀ ਨੇ ਤਾਂ ਬਾਕੀ ਗੂਗਲ ਪੇ ਕਰ ਦਾਂਗੇ ਉਹਨੂੰ।
ਕੋਈ ਨਹੀਂ ਪੈਸਾ
ਉਹ ਤਾਂ ਕੋਈ ਗੱਲ ਨਹੀਂ।
ਜ਼ਿਆਦੇ ਕਰ ਦਾਂਗੇ ਗੂਗਲ ਪੇ।
ਗੂਗਲ ਪੇ ਜਿੰਨੇ ਕਰਨੇ ਉਹਨੇ ਕਰਦੇ, ਕੋਈ ਮਸਲਾ ਨਹੀਂ,
ਨੌ ਆ ਤਾਂ
ਸਾਰੀ ਸਾਰੀ ਕਰ ਦਿੰਦੇ ਫਿਰ।
ਸਾਰੇ ਕਰਦੇ। ਤੂੰ ਕਰੋ ਰਾਂਝਾ ਜੀ ਹੋਣਾ ਚਾਹੀਦਾ
ਸਾਰੇ ਹੀ ਕਰਦੇ ਫਿਰ,
ਚੱਲ ਫਿਰ ਉਹਨੂੰ ਕਹਿ ਦੇ ਮਾੜਾ।
ਚਾਹੇ ਵੱਧ ਕਰਦੇ, ਚਾਹੇ ਵੱਧ ਕਰਦੇ।
ਹੈ।
ਆ ਲੈ ਉਤਲਾ ਪੰਜ ਸੌ ਦੇ ਦੇ, ਬਾਕੀ ਪੂਰੇ ਕਰ।
ਉਤਰਾ ਪੰਜ ਸੌ ਯਾਰ, ਉਹਨਾਂ ਕਿਹੜੀ ਵਾਰ ਨਾਲ ਘੱਟ ਕਹਾਂ ਯਾਰ, ਮੈਨੂੰ ਤਾਂ ਕਹਿਣਾ ਔਖਾ ਹੋਇਆ ਪਿਆ ਯਾਰ।
ਉਹ ਠੀਕ, ਗੱਲ ਸੁਣ ਲਾ।
ਹਾਂ
ਉਹ ਬਾਈ ਆਪਾਂ ਛੱਬੀ
ਮੰਨਿਆ
ਛੋਟਾ ਛੋਟਾ ਹਜ਼ਾਰ ਵਧਾਇਆ, ਇਹਦਾ ਦੋ ਘਟਾ
ਹਜ਼ਾਰ ਕਿਹਾ ਸੀ ਤੈਨੂੰ, ਆਪਾਂ ਨੇ ਉਹ ਗੱਲ ਨਹੀਂ ਕਰੀ, ਸਾਡੀ
ਆਪਾਂ ਕਿਹੜਾ ਬਾਈ
ਯਾਰ ਵਧਾਇਆ ਆਪਾਂ
ਕੀ
ਆਦਤ ਨਹੀਂ ਬਾਈ।
ਬਸ
ਗੱਲ ਨਹੀਂ ਸਮਝਦਾ
ਕਹਿੰਦਾ ਹੁਣ ਇਹ?
ਇਹ ਵੀ ਚਲੋ ਪੰਜ
ਬਾਈ,
ਇਹ ਕਹਿੰਦੇ
ਸੌ ਘੱਟ ਦੇਣਾ।
ਤੁਸੀਂ
ਤੇਈ ਸੌ ਪੰਜ ਸੌ ਛੱਡ ਦੇ।
ਭਾਈ ਫੇਰ ਨਹੀਂ ਹੋਣਾ ਬਾਈ ਯਾਰ, ਫਿਰ ਐਵੇਂ ਫਾਇ- ਫਾਇਦਾ ਕੋਈ ਨਹੀਂ ਪੱਕਾ ਬਾਈ ਮਰੀ ਯਾਰ,
ਐ ਹਿਸਾਬ ਲਾ ਲਓ, ਮੇਰੀ ਗੱਲ ਤਾਂ ਸੁਣ ਲਾ ਲੈ।
ਜੇ ਪੰਜ ਸੌ ਪਿੱਛੇ ਛੱਡਣੀ ਆ ਛੱਡ ਜਾ ਬਾਈ, ਉਹ ਤੇਰੀ
ਕੋਈ ਫਾਇਦਾ ਹੀ ਨਹੀਂ। ਬਸ ਉਹ ਤੇਰੀ ਕੋਈ
ਛੋਟੇ ਵੀਰ ਐਂ ਨਾ ਕਰ,
ਤੇਰੀ
ਬਸ
ਦਸ ਬੰਦੇ ਨੇ ਪੰਚਾਇਤ ਵਰਗੇ ਹੁੰਦੇ ਆ।
ਯਾਰ ਐ ਨੀ ਨਾ
ਬਸ
ਉਹਨੇ ਗੱਲ
ਪੰਚਾਇਤ
ਇਹ ਇਹਨੇ ਇਹਦੇ
ਕਹਿਤੀ, ਜੇ
ਠੀਕ ਆ।
ਕਹਿਣ ਨੂੰ ਆ ਚੌਕ
ਇਹਨੂੰ ਕੋਈ ਲਾਲਚ ਹੋਵੇ ਨਾ ਤਾਂ ਮੰਨੀ ਵੀ ਇਹ ਨਾਲ ਆਇਆ, ਇਹਦੇ ਪਿੰਡ ਦਾ ਹੈ, ਇਹਦਾ ਕੋਈ ਭਰਾ ਹੈ,
ਬਾਈ ਇਹ ਤਾਂ ਮੈਂ ਕਹਿਤਾ
ਇਹ ਕਹਿੰਦਾ ਮੈਂ ਕਹਿੰਦਾ ਮੈਂ ਚੱਲ ਕੋਈ ਗੱਲ ਨਹੀਂ ਯਾਰ,
ਇਹਦਾ ਕੋਈ ਦੋਸਤ ਮਿੱਤਰ ਆ ਤਾਂ ਕਹੇ।
ਅਸੀਂ ਵੀ ਇਹਦੇ ਤੇ ਖੜੇ ਆ, ਇਹ ਕਿਹੜਾ ਕੋਈ ਦਲਾਲੀ ਨਹੀਂ।
ਇਹ ਤਾਂ ਐ ਮੰਡੀਆਂ ਜਾਣ ਪਛਾਣ
ਉਹ ਤਾਂ ਗੱਲ ਠੀਕ
ਹਾਂ,
ਹੁੰਦੀ ਹੈ ਸਾਰਿਆਂ ਦੀ।
ਆ, ਉਹ ਤੁਸੀਂ ਮੈਨੂੰ ਕਹਾ ਬਤਾਓ ਨਾ ਪਿੱਛੇ
ਉਹ ਤਾਂ ਪਹਿਲਾਂ ਗੱਲ ਤੈਨੂੰ ਕਹਿਤੀ
ਜੇ ਜੇ ਨਾ ਅਸੀਂ ਅੱਜ ਲੈ ਜਾ,
ਉਹ ਛੇ ਹਜ਼ਾਰ ਦਾ ਵਧੇ ਨਾ ਖੜੇ
ਪੰਜ ਸੌ ਰੁਪਏ ਨਾਲ ਸਾਨੂੰ ਕੀ ਫਰਕ ਪੈਂਦਾ?
ਤੂੰ ਐ ਕਰ ਦੋ ਮਹੀਨੇ ਸਾਂਭ ਲਾ ਬਾਈ ਸਾਨੂੰ ਵੀ।
ਕਿ- ਕਿਸੇ ਦੇ ਪੈਸੇ ਨੇ, ਮੈਂ ਤਾਂ ਦਈ ਜਾਂਦਾ ਵੀ ਚੱਲ ਘਰੇ ਜਾ ਕੇ ਕਰ ਲਾਂਗੇ।
ਉਹੀ ਪੰਜ ਚਾਰ ਸੌ ਬਚਣਾ, ਲੰਬਾ ਚੌੜਾ ਕੰਮ ਨਹੀਂ।
ਐ ਹੁੰਦਾ ਨਾ ਗੱਡੀਆਂ ਦੇ
ਸਾਤੇ ਨਫਾ ਲੈ ਲਈ ਬਾਈ ਜੇ ਨਾ ਇਹਦਾ ਹੋਵੇ।
ਹੋ
ਖਰਚੇ, ਸਾਰਾ
ਸਹੀ ਗੱਲ।
ਕੱਲੀ ਵੇਚ ਲਈ ਪੰਦਰਾਂ ਹਜ਼ਾਰ ਦੀ ਗਾਰੰਟੀ ਆ।
ਖਰਚੇ ਪੁਆਇੰਟ ਸਭ ਸੌ ਕੁਛ ਵੇਖਣਾ ਪੈਂਦਾ ਇਹਨੂੰ ਵੀ।
ਓਹੋ ਯਾਰ,
ਹਾਂ, ਇਹ ਵੀ ਗਾਰੰਟੀ ਆ।
ਘਰੇ ਜਾਏ ਤਾਂ ਪਤਾ ਲੱਗੂ,
ਪਰ
ਘਰੇ
ਜਦੋਂ ਘਰੇ ਜਾਓਗੇ ਪਤਾ
ਰੱਬ ਤੈਨੂੰ ਵਾਧਾ ਕਰੇ, ਵਾਧਾ ਵਾਧਾ ਕਰੇ, ਸਭ ਤੋਂ ਵੱਡੀ ਗੱਲ।
ਬਾਈ ਦੋ ਮਹੀਨੇ ਨੂੰ ਦੇਣਾ ਵਾਦਾ, ਵੀਡੀਓ ਚੱਲਦੀ ਆ, ਪੰਦਰਾਂ ਹਜ਼ਾਰ ਦੀ ਦੇ ਦੀ।
ਘਰੇ ਜਾ ਕੇ
ਆ ਵੀ ਰੱਖ ਲੈ
ਚੱਲ
ਕਿਹਨੂੰ ਕਹਿੰਦਾ ਆਪ ਨੂੰ ਕਹਿੰਦਾ ਕਹਿੰਦਾ ਮੈਨੂੰ ਪਤਾ ਲੱਗੂ, ਪਤਾ
ਗੂਗਲ ਪੇ ਕਰਨਾ।
ਦੋ ਮਹੀਨੇ ਨੂੰ ਸਾਨੂੰ ਦੇ ਦੀ।
ਆਹ ਦੋ ਨੰਬਰ ਜਿਹੜੇ ਕਿਹੜੇ ਕਰਨੇ ਪਏ
ਠੀਕ ਹੈ ਕੰਮ।
ਸਕੈਨਰ ਦੇ
ਚੱਲ ਇਹਨਾਂ ਦੇ ਦੇਣਾ।
ਉਹ ਹੁਣ ਚਿੱਟੀ ਦਾ
ਉਹ ਤੈਨੂੰ ਹੋ ਗਿਆ ਬਈ ਸੌਦਾ, ਵਾਧਾ ਕਰ ਲਾ ਤੈਨੂੰ
ਉਹ ਵੀ ਕਰ ਦਿੰਦੇ ਆ।
ਚਿੱਟੀ ਦਾ ਵੀ ਕਰ ਫਿਰ ਗੱਲ,
ਬੋਲ, ਬਸ ਫਿਰ ਇਕੱਠੇ ਹੀ ਪਾ ਦੀ
ਆ ਇਕੱਠੀ ਪਾ ਦੇ।
ਬਾਰੀ ਬਾਰੀ ਲਾ ਕੇ ਜੀ,
ਹੋ ਗਿਆ ਆਪਣਾ।
ਹੈ।
ਬਾਰੀ ਬਾਰੀ ਕੌਣ ਹੈ?
ਇੱਕ ਵਾਰੀ ਕਹੀ ਮਾਮਾ
ਫਿਰ
ਬੀੜੀਆਂ ਨਹੀਂ ਲਾਉਣੀਆਂ
ਨਾ,
ਚਵਾੜ ਜਾਂਦਾ ਯਾਰ।
ਫਿਰ ਤੂੰ ਯਾਰ, ਫਿਰ ਉੱਥੇ ਇਹੀ ਗੱਲ ਗਾਲੀ ਲਾ ਕੇ ਬਹਿ ਨਾ।
ਨਹੀਂ ਅੜਦਾ ਨਹੀਂ।
ਇਹ ਕਿੰਨੇ ਚਿਰ ਦੀ ਕੱਪੜਾ ਹੈ?
ਚਾਰ ਮਹੀਨੇ ਗੱਭਣ
ਜੇ ਯਾਰ ਮਹੀਨੇ ਦਾ ਹਾਜ਼ਰ ਲਾਉਂਦੀ ਆ।
ਇਹਦਾ ਨੇੜੇ ਲੱਗੀ ਪਿਆ ਮਹੀਨੇ। ਨੇੜੇ ਤਾਂ ਲੱਗੀ ਪਈ ਆਉਂ ਵੀ ਫਿਰ ਵੀ ਅਗਲਾ
ਦੇ ਦੇ ਯਾਰ ਇਹ ਵੀ ਯਾਰ।
ਬੋਲ।
ਬੋਲਤਾ।
ਬੋਲੋ ਬੋਲੋ।
ਬੋਲਤਾ।
ਬੋਲ ਬੋਲ ਆ ਫੜ।
ਮਹੀਨੇ ਨੂੰ ਜਵਾਬ ਦੁੱਧ ਪੀਣ ਲੱਗ ਜਾਣਗੇ ਯਾਰ, ਮੇਰਾ ਇੱਕ ਰਿਜ਼ਲਟ ਕਿੱਥੇ ਗਿਆ ਹੈ?
ਹੋਰ ਹੁਣ ਉਹ ਇਹਨਾਂ ਨੂੰ ਤਾਂ ਪਹਿਲਾਂ ਤੈਨੂੰ ਕਮਾਈ ਉਹ ਦੂ, ਉਹ ਕਮਾਈ ਦੂ ਇਹਨਾਂ ਨੂੰ ਪਹਿਲਾਂ।
ਜੇ ਤਾਂ ਮੁੱਲ ਆਉਣਾ ਬਾਰ ਬਾਰ ਫੇਰ ਤਾਂ ਲਾ ਲਾ ਦਸ ਗਿਆਰਾਂ ਬਾਰਾਂ ਵਾਲਾ।
ਠੀਕ ਹੈ ਜੀ। ਬਾਈ ਇੱਕੋ ਹੀ ਗੱਲ ਕਹੀ, ਇੱਕੋ ਹੀ ਕਹੂੰ ਮੈਂ।
ਜੇ ਇੱਕੋ ਗੱਲ ਕਹੀ ਪੰਦਰਾਂ ਦੀ ਹੈ।
ਤਾਂ ਕੀ ਕਿਹਾ ਸੀ ਉਹਨੇ?
ਵੀਹ ਮੰਗ ਕੇ ਬਾਈ ਮੰਗ ਕੇ ਵੀਹ।
ਇੱਕੋ ਹੀ ਗੱਲ ਮੇਰੀ, ਸਤਾਰਾਂ ਹਜ਼ਾਰ ਦੀ ਪੱਟ ਫੜ ਕੇ ਲੈ ਜਾ ਬਸ, ਲੈ ਕੇ ਤੇਰੀ ਮਰਜ਼ੀ ਆ।
ਨਾ ਨਾ ਮੈਂ ਪੁੱਛਿਆ ਨਹੀਂ, ਮਾਲਕਾਂ ਨਾਲ ਗੱਲ ਨਹੀਂ ਕੀਤੀ।
ਨਹੀਂ, ਉਹ ਤੇਰੀ ਖੁਸ਼ੀ ਆ।
ਜੇ ਜੇ ਤੇਰਾ ਧਨ ਹੈ ਉਹੀ ਤੇਰੇ ਧਨ ਦੀ ਕੀਮਤ ਪਾ ਦੀ ਆਪਾਂ।
ਕਿਉਂ ਬਾਈ? ਨਹੀਂ, ਪਾਪਾ ਵੀ ਕੀਮਤ ਹੀ ਪਾਈ ਆ ਬਸ। ਵੀ ਤੈਨੂੰ ਇੱਕ ਕਿਹਾ, ਇੱਕੋ ਹੀ ਕਹਿ ਤੈਨੂੰ, ਸਤਾਰਾਂ ਹਜ਼ਾਰ ਦੀ ਵੀ ਫੜ ਲਾ।
ਹਾਂ ਦੇਖ ਲੈ। ਹਾਂ ਹਾਂ ਤੈਨੂੰ ਆਖਿਆ ਗਿਆਰਾਂ ਬਾਰਾਂ ਆਪਾਂ ਕਹਿਣਾ ਨਹੀਂ, ਕੋਈ ਫਾਇਦਾ ਸਵਾਦ ਲੈਣਾ ਨਹੀਂ।
ਨਹੀਂ, ਉਹ ਤਾਂ ਉਹ ਤਾਂ ਤੇਰੀ ਗੱਲ ਮੰਨ।
ਨਾ ਠੀਕ ਹੈ, ਰੇਟ
ਕਿਹੜੀ ਆ ਉਹ?
ਚੱਲ ਸਾਢੇ ਪੰਦਰਾਂ ਦੇ ਹਿਸਾਬ ਨਾਲ ਪਾ
ਨਾ ਬਾਈ ਯਾਰ,
ਸਾਢੇ ਪੰਦਰਾਂ ਕਰ ਫਿਰ ਅਸੀਂ ਵੀ ਖੁੱਲੇ ਦਿੰਦੇ ਆ।
ਯਾਰ ਬਾਹਰ ਕਹਿਦਾ
ਨਾ ਬਾਈ ਯਾਰ, ਨਾ
ਹਾਂ
ਯਾਰ ਉਹਨੇ ਸਾਢੇ
ਬਾਈ,
ਪਾ ਯਾਰ,
ਮਾੜਾ ਜਿਹਾ ਸੀਗਾ ਜੀ।
ਪੰਦਰਾਂ ਕਿਹਾ ਯਾਰ।
ਆਪਾਂ ਐ ਨਾ ਕਰ ਤੂੰ, ਇਹ ਚੋਂ ਨਹੀਂ ਕੱਢਿਆ ਫਿਰ ਉਹ ਤੋਂ ਤਾਂ
ਸੋਨੀ ਸੌਦਾ ਹੁਣ
ਜੇ ਨਹੀਂ
ਘਟ ਜਾ ਪੰਜ ਸੌ
ਪੂਰੇ ਸੋਲਾਂ
ਮੰਨ ਯਾਰ
ਹੁਣ।
ਦੇ,
ਹੋਰ ਯਾਰ
ਕਿੰਨੇ ਪੂ- ਪੂਰੇ ਸੋਲਾਂ ਦੀ।
ਉਹ ਯਾਰ ਕੌਣ ਯਾਰ।
ਪੂਰੇ ਸੋਲਾਂ,
ਹੈਂ
ਚਾ ਪੰਜ ਸੌ ਰੁਪਏ ਪਾਇਆ ਆਪਾਂ।
ਪੂਰੇ ਸੋਲਾਂ ਦੀ।
ਚੱਲ
ਚੱਲ ਭਾਈ ਇਹ ਸੋਲਾਂ ਦੀ ਮੁਕਾ ਦੀ ਪੰਚਾਇਤ ਨੇ।
ਹੋਰ ਯਾਰ, ਇਹਦਾ ਹਜੇ ਅੱਖਾਂ ਜਿਹੀਆਂ ਕੱਢੀਆਂ ਨਾ ਇਹਨੂੰ
ਉਹ ਸੋਲਾਂ ਦੀ ਮੁਕਾ ਦੇ।
ਨਹੀਂ ਲੈਣੀ ਨਹੀਂ ਹੈਗੀ ਉਹ।
ਹਜ਼ਾਰ।
ਕਿਉਂ?
ਉਹ ਲੈ ਜਾਓ ਬਈ, ਬੱਕਰੀ ਚੰਗੀ ਹੈ।
ਲੈਣੀ ਨਹੀਂ।
ਭਾਈ ਮੁੱਲ ਨਾ ਕੱਢਿਆ ਕਰੋ, ਪਹਿਲਾਂ ਸੋਚ ਲਿਆ ਕਰੋ ਵੀ ਲੈਣੀ ਕਿ ਨਹੀਂ, ਹਨਾ ਔਖਾ ਹੋ ਜਾਂਦਾ ਫਿਰ।
ਹੋਰ ਯਾਰ,
ਚੱਲ ਉਹਦਾ ਕਰਦੇ ਆਪਾਂ।
ਪਰ ਇਹਦਾ ਪੰਜ ਸੌ ਹੀ ਪਾਇਆ ਹਨਾ ਵੀ, ਤੂੰ ਤਾਂ ਪਾਇਆ ਪੰਜ ਸੌ।
ਪਹਿਲਾਂ
ਚੱਲ ਫੇਰ ਤੈਨੂੰ
ਦੇਖੀ ਕੁੜੀ ਮਰਵਾਉਣ ਦੇ
ਪੁੱਛਦਾ ਨਹੀਂ ਨਾਰਾਇਣ ਨਹੀਂ ਕਰਦੇ।
ਹੜ ਜਾ ਤੂੰ, ਹੜ। ਤੂੰ ਤਾਂ ਚਲਾ ਜਾਏਗਾ ਆਪਦੇ ਘਰੇ।
ਇਹਨਾਂ ਤੋਂ ਵੀ ਭੈਣ ਚੋਦ ਉਹਦਾ ਮਸਾਂ
ਉਹ ਇਹ ਨਹੀਂ ਪਤਾ ਕਦੇ ਇਹ ਵੀ
ਕੋਈ ਬੰਦਾ ਇਹਨੂੰ ਮਹਿ- ਮਹਿੰਗੀ ਕਹਿ ਦੇ ਯਾਰ।
ਵਧੀਆ ਤਾਂ ਉਹ। ਚਲੋ ਤੁਹਾਡੀ ਮਰਜ਼ੀ ਆ ਬਾਈ ਹਨਾ,
ਉਹ ਯਾਰ ਦੋ ਬੱਚੇ ਦੇ ਦੇ, ਬੱਕਰੀ ਬੱਕਰੀ ਫਰੀ ਆ ਮਹੀਨੇ ਨੂੰ।
ਹਾਂ ਹਾਂ
ਬੱਚੇ ਤਾਂ ਦਿਓ ਬੱਕਰੀ।
ਨਹੀਂ ਲੈਣੀ, ਉਹ ਤਾਂ ਇਹਨਾਂ ਦੀ ਮਰਜ਼ੀ ਆ, ਪਕੜ ਧੱਕੇ ਨਾਲ ਲੈਣੀ
ਹਾਂ, ਤੈਨੂੰ ਖੀਰ ਨਹੀਂ ਖਵਾਉਣੀ ਆਪਾਂ
ਹਾਂ
ਮਿੱਟੀ ਬੂਟੀ ਕਾਇਮ ਹੈ।
ਨੇ।
ਨਹੀਂ ਪਸੰਦ ਭਾਈ ਕੋਈ ਚੱਕਰ ਨਹੀਂ।
ਉਹ ਤਾਂ ਗੱਲ ਵੱਖਰੀ ਆ। ਹਾਂ
ਅੱਜ ਤੁਹਾਡੀ ਮਰਜ਼ੀ ਆ ਬਾਈ ਯਾਰ ਹਨਾ, ਦੇਖ ਲਓ।
ਨਹੀਂ, ਮਹਿੰਗੀ ਹੈ।
ਕੋਈ ਨਹੀਂ, ਆ ਪਵਾ ਲਾ, ਦੂਜੇ ਪਵਾ ਲਾ। ਚੱਲ ਦੂਜੇ ਦਾ ਠੀਕ ਨੇ ਫਿਰ।
ਆ ਲੈ
ਚੱਲ
ਚੱਲ ਦੂਜੇ
ਫੜ, ਆ ਦੇ
ਫਿਰ ਦੂਜੇ ਲੈ ਲਾ ਬਾਈ।
ਆ ਦੂਜੇ ਦੂਜੇ ਦੇ ਪੈਸੇ ਪਾ ਦੇ, ਕੋਈ ਕੋਈ ਗੱਲ ਨਹੀਂ।
ਸਕੈਨਰ ਚ ਪਾ ਦੇ।
ਠੰਡੇ ਮਤਲਬ ਸਮਝਾ ਲਈ ਕਰਨਾ।
ਹੋ ਗਿਆ ਸੌਦਾ ਖਾਣਾ
ਉਹਨਾਂ ਨੂੰ
ਹਾਂ ਜੀ ਹਾਂ, ਉਹ ਦੋਨੇ ਪੱਠਾਂ
ਕਿੰਨੇ ਦਾ?
ਖਰਾ ਸੌਦਾ ਇਹ ਆ ਬਾਬੇ, ਇਹ ਗੱਲ ਯਾਦ ਰੱਖੀ ਬਈ।
ਪੱਠਾਂ ਦਿਖਾ ਦਿਓ।
ਹਾਂ, ਤੇ ਕਿੰਨੇ ਦਾ ਹੋ ਗਿਆ?
ਇਹ ਦੋਨਾਂ ਪੱਠਾਂ ਦਾ ਹੋ ਗਿਆ ਜੀ ਆਪਣਾ ਕਿੰਨਾ ਹੋ ਗਿਆ ਜੀ?
ਨਹੀਂ, ਮੈਂ ਤੈਨੂੰ ਜਿਹੜੀ ਗੱਲ ਕਹਿਣਾ ਵੀ ਉਹਨਾਂ ਨਾਲ ਵੀ ਖਰੀ ਆ ਇਹ।
ਆਪਣਾ ਤੀ
ਹੈ ਤੇਈ ਹਜ਼ਾਰ।
ਕਿਹੜੇ ਨੇ ਉਹ?
ਤੇਈ ਹਜ਼ਾਰ ਦਾ ਸੌਦਾ ਹੋ ਗਿਆ ਜੀ। ਆਹ
ਬ੍ਰੈਡ ਮੈਂ ਜੀ ਬੜੀ ਕਾਲੀ ਕਰ
ਆ ਇਕੱਠੀਆਂ ਦਿਖਾ ਦੇ, ਇਕੱਠੀਆਂ ਦਿਖਾ ਦੇ।
ਆ ਖੜੀ ਆ ਇੱਕ, ਆਹ
ਆ ਤਾਂ ਸਾਹਮਣੇ ਬੁਲਾ ਦੇ।
ਚੱਲ ਉਰੇ ਆ ਤੰਬੂ।
ਇੱਕ ਆਹ ਆ ਗਈ ਬਾਈ।
ਐ ਬਣਾਓ ਤੇ ਬਾਈ ਦਾ ਨਾਂ ਪੁੱਛੋ, ਕੀ ਨਾਂ ਹੈ, ਕਿਹੜਾ ਪਿੰਡ ਹੈ, ਕਿੱਥੋਂ ਆਇਆ ਹੈ,
ਹੋਰ ਬਾਈ ਕੀ ਹਾਲ ਆ?
ਠੀਕ ਆ ਬਾਈ, ਬ੍ਰੇਕ ਬੋਲ ਬਾਈ।
ਕਿਹੜਾ ਪਿੰਡ ਬਾਈ ਦਾ? ਇਹ ਤਾਂ ਹੋ ਗਿਆ ਸੌਦਾ ਬਾਈ?
ਨਾਂ ਕੀ ਹੈ?
ਹਾਂ ਬਾਈ ਵਧੀਆ।
ਕਾਹਦਾ ਹੋ ਗਿਆ ਬਾਈ?
ਆ ਦੋ ਹੋਰ ਦਿੱਤੀਆਂ ਤੇ ਹੀ ਆ ਬਾਈ ਨੇ ਰੱਖਣ ਵਾਸਤੇ।
ਠੀਕ ਹੈ ਜੀ। ਇੱਕ ਲਾਲ ਤੇ ਇੱਕ ਕਾਲੀ।
ਹਾਂਜੀ,
ਹਾਂ, ਇੱਕ ਲੋਹੀ, ਇੱਕ
ਆਹ ਖੜੀਆਂ ਦੋਨੇ।
ਹਾਂ ਹਾਂ, ਉਹ ਖਾਣ ਨੇ ਸੌਦਾ ਕਰਾਇਆ ਆਪਣਾ ਭਰਾ ਨੇ।
ਹੂੰ
ਹਾਂਜੀ, ਇਕਬਾਲ ਭੁੰਦੜ,
ਕਿਹੜਾ ਨਾਂ ਕੀ?
ਇਕਬਾਲ ਭੁੰਦੜ
ਕਵਾੜ ਭੁੱਲਰ ਭੁੰਦੜ
ਭੁੰਦੜ। ਹਾਂਜੀ
ਅਕਵਾਲ ਭੁੰਦੜ।
ਭੁੱਲਰ ਤੋਂ ਤੁਸੀਂ?
ਹੋਰ
ਅੱਛਾ, ਤੁਹਾਡੇ ਰਿਸ਼ਤੇਦਾਰ ਕਿਸੇ ਨੂੰ ਪਤਾ ਲੱਗਾ
ਅੱਛਾ ਦੱਸ ਕੇ ਕਰਨਾ।
ਬੂਟੇ ਵਰਗੇ ਜਿਹੜੇ ਪੁਲਿਸ ਵਾਲੇ,
ਇਹਨੂੰ ਦਿਖਾ ਦੇ ਓਏ।
ਹਾਂ ਬੈਂਕ ਲਾਣੀ ਬਾਈ ਦੇ ਚਾਰ ਪੰਜ ਭਾਈ ਆ ਤਾਂ।
ਗੁਲਜ਼ਾਰੀ ਵਰਗੇ, ਗੁਲਜ਼ਾਰੀ ਵਰਗੇ।
ਹਾਂ ਤਿੰਨ ਚਾਰ ਭਾਈ ਤਾਂ ਪੁਲਿਸ 'ਚ ਹੀ ਹੈ।
ਕਰ ਦੋ ਸ਼ੇਰ। ਹਾਂਜੀ,
ਹਾਂ ਰਾਜਾ
ਧਨੌਲਾ ਬੱਕਰੀ ਮੰਡੀ।
ਹਰ ਬੁੱਧਵਾਰ ਲੱਗਦੀ ਹੈਗੀ।
ਹੈ।
ਚੌਦਾਂ ਦੇ।
ਉਹ ਬੱਕਰਾ ਜੀ ਚੌਦਾਂ ਹਜ਼ਾਰ ਰੁਪਇਆ ਬਾਈ ਮੁੱਲ ਕਰਦਾ ਗਾ, ਧਨੌਲਾ ਬੱਕਰੀ ਮੰਡੀ।
ਤੁਸੀਂ ਵੀ ਦੱਸੋ, ਮੈਂ ਹੁਣ ਆਪਾਂ ਕਿਹੜਾ ਗਿਣਤੀ ਹੈ।
ਆਹ ਤਾਂ ਆਪਣੇ ਸਮਝ ਆ ਯਾਰ।
ਦਾ ਪੁੱਛ।
ਹਾਂ, ਲਾਈ ਰਿਹਾ ਕਰਕੇ ਯਾਰ, ਬਾਅਦ ਚੋਂ ਗੱਲ ਕੱਚੀ ਗੱਲ ਹੋਵੇ।
ਪਹਿਲਾਂ ਪਹਿਲਾਂ ਦੋਨੋਂ ਜੀ ਰਾਇ ਕਰੋ ਬਾਈ, ਆਓ।
ਹਾਂ, ਉਹ ਗੱਲ ਉਹ ਜੀ।
ਪਹਿਲਾਂ ਦੋਨੇ ਭਾਈਆਂ ਦੀ ਰਾਇ ਕਰੋ।
ਨਾ ਨਾ, ਰਹਿ ਕਰ।
ਕੰਨ ਬਹੁਤ ਵੱਡੇ ਵੱਡੇ ਨੇ ਜੀ ਇਹਦੇ।
ਸ਼ਕੀਨਾ ਚ ਬੜਾ ਸ਼ਕੀਨਾ ਚ ਆ ਗਿਆ ਸੁੱਕਾ ਛੋਟਾ ਛੋਟਾ ਵੀ ਲੱਗ।
ਯਾਰ।
ਸਕੀਨ ਤਾਂ ਉਹ ਕੱਡਾ
ਬੱਕਰਾ ਲੈ ਕੇ ਲੈ ਤੂੰ ਅੱਖ ਮਿੱਟੀ ਆ।
ਇਹ ਵੀ ਠੀਕ ਆ।
ਹੋਰ ਨਾ ਪੈ ਗਿਆ।
ਐਦਾ ਇਹ ਵੀ ਠੀਕ ਉਹ ਲੱਗ ਉਹ ਪਾਲੇ ਵੀ ਲੈ ਗਿਆ ਵਿਚਾਰਾ।
ਉਹ ਓਏ ਆ ਮੈਨੂੰ
ਥੋੜਾ ਨਸਲ
ਤੇ ਹੁਣ ਤਾਂ ਤੇਰਾ ਹੁਣ ਤਾਂ ਦਸ, ਹੁਣ ਗਿਆਰਾਂ ਸਾਢੇ ਗਿਆਰਾਂ ਕਿੱਥੇ ਗੱਲ ਤੇ ਨਾਲੇ।
ਕੀ ਫਾਇਦਾ ਮੁੱਲ ਕਰਾਂ ਦਾ ਮਾਂ।
ਹਾਂ।
ਧਨੌਲਾ ਬੱਕਰੀ ਮੰਡੀ।
ਉਹਦਾ ਉਹਨਾਂ ਨੂੰ ਪੁੱਛ ਲਾ।
ਰੌਣਕਾਂ ਲੱਗ ਰਹੀਆਂ ਨੇ ਪੂਰੀਆਂ।
ਫਿਰ ਹੋਰ ਦੇਖ ਲੈਂਦੇ ਕੋਈ ਇੱਥੇ ਫਿਰਦੇ ਹੋਣਗੇ ਕਿ ਨਹੀਂ?
ਦੋ ਦੰਦ ਸੀ ਉਹ।
ਬੱਕਰੀ ਵਾਲੇ ਕਿਵੇਂ ਕਿਤੇ ਕੈਂਸਲ ਕਰ।
ਬੱਕਰੀ ਵਾਲਾ ਕਿਵੇਂ ਕਰਨਾ ਕੰਮ?
ਪਹਿਲਾਂ ਉਹ ਵੀ ਰਾਜੀ ਸੀ।
ਸੋਹਣੀ ਹੈ ਭਾਈ, ਸਾਰੋਂ ਸੁੰਦਰ ਬੱਕਰੀ ਹੈ, ਦੋ ਰੁਪਏ ਦੇ ਹੈਗੀ ਹੈ।
ਤੂੰ ਇਹਨੂੰ ਭਾਜੀ ਤੇਰੀ ਉਹਨੂੰ ਮੈਂ ਦੱਸ।
ਸਾਡੇ ਅਸਲ।